ਆਉਣੇ ਚਾਹੀਏ ਉਹ ਦੁਆਰਾ ਸਰਕਾਰ ਦੀ ਇਨੈਟੀ ਪਰ ਇਹ ਵੀ ਬਾਸਰ ਨਾਲ ਪਸੰਦ ਹੈ ਹਾਂਜੀ ਹਾਂ ਬਾਸਰ ਨਾਲ ਜ਼ਿਆਦਾ ਬਾਸਰ ਨਾਲ ਜ਼ਿਆਦਾ ਬਾਸਰ ਸਾਰੀ ਫਰਮੇ ਦੇ ਵਿੱਚ ਹੈ ਵਪਾਰੀ ਖਾਤਮਾ ਹੋ ਗਿਆ ਉਹ ਕਿਹਦਾ ਉਹ ਮੰਗਦੇ ਆਇਆ ਕੋਈ ਇਹਦਾ ਕੋਈ ਬੇਟਾ ਇਹਦਾ ਵਰਨ ਜਮੀ ਖਤਮ ਹੋ ਗਈ ਜਿਹੜੀ ਜਿਹਦਾ ਸਾਰੇ ਜਿੰਨੇ ਕੁ ਵਾਟਰ ਹੁੰਦਾ ਜੀ ਜਿਹੜੀ ਪ੍ਰਿੰਟਰ ਕੰਪੈਨ ਵਾਲੇ ਵੱਧ ਲੈ ਗਏ ਨੇ ਰੰਗੇ ਬੱਦੀਆਂ ਹੁੰਦੀਆਂ ਨੇ ਮੇਰਾ ਜੀ ਇੱਕ ਹੋਰ ਹੈ ਇਹ ਐ ਨਹੀਂ ਲੋਕਡਾਊਨ ਹੈ ਇਹਦਾ ਕਪਣੀ ਵੀ ਪਾਉ ਉਹ ਜੋ ਸ਼ੁਰੂ ਚ ਥੇਪ ਤੇ ਬੂਟੇ ਲਾਉਨੇ ਆ ਜਿੰਕ ਵੀ ਜਿਵੇਂ ਘਾਟ ਆਉਂਦੀ ਹੁੰਦੀ ਹੈ ਨਾ ਉਦਾਂ ਦੇ ਪਹਿਲਾਂ ਨਿਸ਼ਾਨੀਆਂ ਆਉਂਦੀਆਂ ਅੱਛਾ ਇਹ ਬਵਾਰੀ 22 ਚਾਈ ਸੀ ਹਾਂਜੀ 22 ਹਾਂਜੀ 22 ਚਾਈ ਸੀ ਬਾਈ ਬਹੁਤ ਘਾਟ ਸੀ ਹਾਂਜੀ ਜੋ ਜੋ ਉਸ ਵੇਲੇ ਬਾਤਾਂ ਕਰਨ ਦਾ ਸੀ ਉਹ ਹੋਣਾ ਸੀ ਬਿਲਕੁਲ ਸਾ ਆਪਣੇ ਕੱਟੋ-ਕੱਟ ਕੱਲ ਵੀ ਜਿਹੜਾ ਹੈਗਾ ਉਹ 500 ਰੋਡ ਤੇ ਸਰੰਦ ਰੋਡ ਦੇ ਸਾਰੇ ਪਿੰਡਾਂ ਜਾ ਕੇ ਆਇਆ ਅੱਜ ਮੈਂ ਸਾਰੇ ਇੱਧਰ ਨਾਬਾ ਰੋਡ ਦੇ ਪਿੰਡ ਕਵਰ ਕਰ ਰਿਹਾ ਹੈਗਾ ਮੈਂ ਪਿਛਲੇ 1 ਮਹੀਨੇ ਤੋਂ ਲਗਾਤਾਰ ਜਿਹੜੇ ਬਾਰਡਰ ਦੇ 7 ਜਲੇ ਆ ਉੱਥੇ ਸੇਵਾ ਨਿਭਾ ਰਿਹਾ ਸੀਗਾ ਕਿਉਂਕਿ ਉੱਥੇ ਬਹੁਤ ਉਹ ਤੁਸੀਂ ਕਹ ਲਓ ਵੀ ਜਾਨੀ ਮਾਲੀ ਉੱਥੇ ਨੁਕਸਾਨ ਬਹੁਤ ਹੋਇਆ ਸੀ ਉੱਥੇ ਵੀ ਨਾ ਲੋਕਾਂ ਦੇ ਘਰਾਂ ਦਾ ਸਾਰਾ ਕੁਝ ਬਹਿ ਗਿਆ ਸੀ ਤੇ ਜਦੋਂ ਮੈਂ ਵਾਪਸ ਆਇਆ ਤੇ ਮੈਨੂੰ ਖਬਰ ਮਿਲੀ ਕਿ ਇੱਥੇ ਆਪਣੇ ਜਿਹੜਾ ਐਸੋਰੀ ਬੋਨਾ ਵਾਇਰਸ ਹੈ ਨਾ ਇਹ ਬਾਈਚ ਆਇਆ ਸੀ ਇਹ ਤਾਂ ਬਹੁਤ ਸਵੀਅਰ ਅਟੈਕ ਹੋਇਆ ਤੇ ਪਿੰਡਾਂ ਦੇ ਵਿੱਚ ਹਰ ਪਿੰਡ ਦੇ ਵਿੱਚ ਕਿਤੇ 200 400 600 ਏਕੜ ਦੇ ਵਿੱਚ ਜਿਹੜਾ ਹੈਗਾ ਜੀ ਉਹ ਜਮੇ ਫਸਲ ਖਤਮ ਹੋ ਗਈ ਇੱਕ ਦਾਣਾ ਵੀ ਨਹੀਂ ਆਣਾ ਕਿਸਾਨ ਦਾ ਔਰ ਇਹ ਵੀ ਇੱਕ ਮਤਲਬ ਤੁਸੀਂ ਕਹ ਲਓ ਵੀ ਜਿਹੜਾ ਹੜਾ ਕਰਕੇ ਜਾਂ ਜਿਹੜਾ ਜ਼ਿਆਦਾ ਬਾਰਿਸ਼ਾ ਕਰਕੇ ਉਹਦੀ ਮਾਰ ਹੈ ਵੀ ਇਹਨੂੰ ਲੋਕਲ ਫਲਡਿੰਗ ਵੀ ਕਹਿ ਦਿੰਦੇ ਆ ਅਸੀਂ ਉਹਦੇ ਕਰਕੇ ਜਿਹੜੀ ਬਿਮਾਰੀ ਜ਼ਿਆਦਾ ਫੈਲੀ ਆ ਇਸ ਵਾਰੀ ਤੇ ਇਹ ਬਿਲਕੁਲ ਹੀ ਬਹੁਤ ਸਾਰੇ ਕਿਸਾਨਾਂ ਨੇ ਹੁਣ ਵੀ ਸਾਡੇ ਨਾਲ ਕਿਸਾਨ ਹੈਗੇ ਜਿਨ੍ਹਾਂ ਦੇ ਉਹਨਾਂ ਨੇ ਆਪਣਾ ਸੋਜੇ ਦੇ ਵਿੱਚ ਹੋਰ ਦੇ ਪਿੰਡਾਂ ਦੇ ਵਿੱਚ ਜ਼ਮੀਨ ਠੇਕੇ ਤੇ ਲਈ ਉਹਨਾਂ ਨੇ ਠੇਕਾ ਵੀ ਦਿੱਤਾ ਹੋਇਆ ਔਰ ਸਾਰਾ ਮਤਲਬ ਫਸਲ ਹੁਣ ਕੱਟਣ ਵਾਲਾ ਸਮਾਂ ਸੀਗਾ ਜੀ ਮਤਲਬ ਔਰ ਬਿਲਕੁਲ ਹੀ ਸਾਰਾ ਖਰਚਾ ਵੀ ਕੀਤਾ ਹੋਇਆ ਔਰ ਕਿਸਾਨ ਦੇ ਵਾਸਤੇ ਬਹੁਤ ਔਖਾ ਹੈ ਜੀ ਇਹਦੇ ਵਿੱਚ ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕੀਤੀ ਸੀ ਉਹਨਾਂ ਨੇ ਆਲਰੇਡੀ ਜਿਹੜਾ ਆਰਡਰ ਕਰਤੇ ਆ ਕਿ ਇਹਦੇ ਜਿਹੜਾ ਸਪੈਸ਼ਲ ਗਰਦੌਰੀ ਕਰ ਤਾਂ ਕਿ ਇਹ ਵੀ ਜਿਹੜਾ ਖਰਾਬਾ ਜਿਹੜਾ ਬਾਰਸ਼ਾਂ ਕਰਕੇ ਦਾੜਾ ਕਰਕੇ ਹੋਇਆ ਕਿਸਮ ਦਾ ਲੋਕਲ ਲੋਕਲ ਫਲਡਿੰਗ ਨੂੰ ਅਸੀਂ ਕਹ ਦਿੰਦੇ ਹਾਂ ਤੇ ਇਹਨਾਂ ਨੂੰ ਵੀ ਜਿਹੜਾ ਹੈਗਾ ਉਹ ਮੁਆਵਜ਼ੇ ਦਾ ਜਿਹੜਾ ਹੈਗਾ ਚਾਰਾ ਜੋ ਹੀ ਕਰਦੇ ਆ ਜੀ ਆਪਾਂ ਅੱਜ ਕਿੰਨੇ ਕਿ ਪਿੰਡ ਦਾ ਦੌਰਾ ਹੈ ਮੰਤਰੀ ਸਾਹਿਬ ਮੈਂ ਸਾਰੇ ਤਕਰੀਬਨ ਜਿਹੜੇ ਮੈਂ ਚਾਹੇ ਮੈਂ ਹਰ ਪਿੰਡ ਦੇ ਵਿੱਚ ਸੜਕਾਂ ਦੇ ਘੁੰਮ ਰਿਹਾ ਮੈਂ ਸਾਰੇ ਪਿੰਡਾਂ ਦੇ ਵਿੱਚ ਮੇਰੀ ਕੋਸ਼ਿਸ਼ ਹੈ ਕਿ ਮੈਂ ਸਾਰੇ ਕੌਂਸਲ ਚਾਂਸੀ ਜੋ ਲੰਘ ਰਿਹਾ ਮੈਂ ਜੇ ਕਿਸੇ ਪਿੰਡ ਚ ਪਾਰਟਿਕੂਲਰ ਪਿੰਡ ਦੇ ਵਿੱਚ ਦਾ ਨਾ ਜਾਵਾਂ ਪਟਨਾ ਖੇਤ ਸਾਰੇ ਦੇਖ ਰਹਾ ਹੈਗੇ ਜਿੱਥੇ ਜਿੱਥੇ ਸਾਰੀਆਂ ਮੇਨ ਰੋਡਸ ਦੇ ਦੋਨੋਂ ਪਾਸੇ ਆ ਹਰ ਜਗ੍ਹਾ ਤੇ ਅਸਰ ਹੈਗਾ ਔਰ ਬਾਕੀ ਵੀ ਜਿਹੜੇ ਜ਼ਿਲ੍ਹਿਆਂ ਤੋਂ ਖਬਰ ਆਈ ਹੈ ਸਭ ਤੋਂ ਜ਼ਿਆਦਾ ਅਸਰ ਪਟਾੜੇ ਚਲੇ ਚੇਜ਼ ਜਿਆਦਾ ਇਹ ਮੁਆਵਜ਼ਾ ਕਿੰਨੇ ਦਿਨਾਂ ਅੰਚ ਅੰਚ ਜਿਹੜਾ ਹੈਗਾ ਇਹ ਹੁਣ ਸਰਵੇ ਹੋਏਗਾ ਜੀ ਕਰਦੌਰੀ ਹੋਏਗੀ ਉਸ ਤੋਂ ਬਾਅਦ ਜਿਹੜਾ ਸਾਡੀ ਜੋ ਮੁਖਵਤੀ ਸਾਹਿਬ ਨੇ ਕਹਾਂਗੇ 45 ਦਿਨ ਦੇ ਵਿੱਚ ਅਸੀਂ ਕੋਸ਼ਿਸ਼ ਕਰਾਂਗੇ ਤੇ ਕਿਸਾਨ ਤੱਕ ਜਿਹੜੀ ਅਗਲੀ ਫਸਲ ਬੀਜਣੀ ਆ ਉਹਦੇ ਵਾਸਤੇ ਜਿਹੜਾ ਡੀਏਪੀ ਚਾਹੀਦਾ ਹੈ ਉਹਨਾਂ ਨੂੰ ਉਹਦੇ ਵਾਸਤੇ ਔਰ ਹੋਰ ਵੀ ਜਿਹੜੀਆਂ ਇਹਨਾਂ ਦੀ ਮਦਦ ਕੀਤੀ ਜਾ ਸਕਦੀ ਉਹ ਵੀ ਮੈਂ ਇਨਸ਼ੋਰ ਕਰ ਇਹਨਾਂ ਨੂੰ ਅਗਲੀ ਫਸਲ ਬੀਜਣ ਦੇ ਵਿੱਚ ਉਹਨਾਂ ਬਾਕੇ ਤੇ ਜਿਹੜਾ ਦੂਜਾ ਹੈ ਇਹ ਜਿਹੜਾ ਸਰਵੇ ਆ ਮੈਂ ਕੋਸ਼ਿਸ਼ ਹੈ ਵੀ ਅਗਲੇ 5-7 ਦਿਨ ਚ ਹੋ ਜਾਏ ਸਾਰਾ ਤਾਂ ਕਿ ਅਗਲਾ ਆਪਣਾ ਖੇਤ ਖਾਲੀ ਕਰਕੇ ਅੱਗੇ ਆਲੂ ਲਾਣੇ ਆ ਜਾਂ ਹੋਰ ਕੋਈ ਫਸਲ ਬੀਜਣੇ ਆ ਉਸ ਤੋਂ ਬਾਅਦ ਕਣਕ ਬੀਜਣੀ ਆ ਤਾਂ ਕਿ ਅਗਲੀ ਫਸਲ ਦੀ ਤਿਆਰੀ ਕਰ ਸਕੇ ਉਹਦੇ ਵਾਸਤੇ ਮਦਦ ਕਰਾਂਗੇ ਔਰ ਇਹਨਾਂ ਨੂੰ ਜਿਹੜਾ ਖਰਾਬਾ ਦੇ ਕੇ ਤਾਂ ਕਿ ਜਿਹੜਾ ਕੋਈ ਕਿਸਾਨ ਆ ਜਿਹਨੇ ਵਿਚਾਰਾ ਖਰਚਾ ਵੀ ਕਰ ਚੁੱਕਿਆ ਔਰ ਠੇਕਾ ਵੀ ਦੇ ਚੁੱਕਿਆ ਜਾਂ ਆਪਣੀ ਜ਼ਮੀਨ ਵੀ ਆ ਤੇ ਖਰਚਾ ਤਾਂ ਸਾਰਾ ਕਰੀ ਬੈਠਾ ਨਾ ਉਹ ਵੀ ਤਾਂ ਕਿ ਉਹਨਾਂ ਨੂੰ ਥੋੜਾ ਜਿਹਾ ਜਿਹੜਾ ਅਗਲਾ ਘੱਟੋ-ਘੱ